ਉਹ ਵੀ ਸੂਈ ਜੇ, ਤਿੰਨ ਸੂਈਆਂ ਜੇ, ਇੱਕ ਗੱਭਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵਿਜੇ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭੋਜੀਆਂ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ ਪੈਂਦੀ ਆ। ਵੀਰੋ ਨੇ ਗਾਵਾਂ ਮੱਝਾਂ ਦਾ ਕੰਮ ਕਰਦੇ, ਵਪਾਰ ਦਾ ਕੰਮ ਕਰਦੇ ਜੀ। ਅੱਜ ਵੀ ਇਹਨਾਂ ਕੋਲ ਕੋਈ 4-5 ਲੱਖ ਗਾਵਾਂ ਮੱਝਾਂ ਸੇਲ ਹੈ ਜੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਚਲੋ ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਜੀ।
ਬਹੁਤ ਜ਼ਿਆਦਾ ਹੋ ਗਿਆ ਜੀ। ਪਹਿਲਾਂ ਬਜ਼ੁਰਗ ਕਰਦੇ ਤੇ ਹੁਣ ਅਸੀਂ ਗਾੜੀ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ,
ਨਹੀਂ ਚਲੋ ਚਲੋ। ਤੇ ਇਕੱਲੇ ਗਾਵਾਂ ਹੀ ਕਰਦੇ, ਮੱਝਾਂ ਦੇ ਨਾਲ ਕਰਦੇ?
ਮੈਂ ਵੀ ਲਾਈ ਦੀਆਂ, ਮੈਂ ਵੀ ਲਾਈ ਦੀਆਂ।
ਅੱਛਾ, ਮਹੀਆਂ ਵੀ ਲੈ ਕੇ ਨੇ। ਠੀਕ ਹੈ, ਬਾਹਰ ਦੇ ਮੱਝਾਂ ਲੈ ਕੇ ਨੇ ਫਿਰ ਜੀ?
ਬਾਹਰੋਂ ਮੱਝਾਂ ਇਧਰ 2 ਲੱਖ ਤੱਕ 2.5 ਲੱਖ ਮੈਂ ਵੇਖਦੀ, ਜੋ ਭਾਰਾ ਬਣ ਗਿਆ ਥੱਲੇ ਲੱਖ ਤੋਂ ਵੀ ਥੱਲੇ ਬਣ ਗਈ, ਉਹ ਵੀ ਲੈ ਲੈਣੀ ਹੈ।
ਜਿੱਥੋਂ ਜਿੱਥੋਂ ਭਾਅ ਲੱਗਿਆ ਨਾ ਜੀ, ਆ ਲੈ ਲੈਣੇ ਬਸ ਜੀ ਆਪਾਂ।
ਹਾਂ, ਜਿੰਨਾ ਕੁ ਪਰਤਾ ਚੱਲੇ ਉਹ ਚਲਾ ਲੈਣਾ।
ਚਲੋ ਚਲੋ ਵਧੀਆ ਵਧੀਆ।
ਹਾਂ,
ਤੇ ਅੱਜ ਫਿਰ ਕਿੰਨੇ ਵਿਖਾਓਗੇ ਗਾਵਾਂ ਜੀ?
ਆਪਾਂ ਇਹ ਚਾਰ ਗਾਈ ਨੇ, ਤਿੰਨ ਸੂਈਆਂ ਤੇ ਇੱਕ ਗੱਭਣ ਆ ਵੈੜ, ਉਹ ਵੀ ਪਹਿਲਣ ਆ।
ਹਾਂਜੀ, ਇੱਕ ਗੱਬਣ। ਚਲੋ
ਤੇ ਇਹ ਵੀ ਥੋੜਾ ਪੱਕ ਕੇ ਸੂਈ ਆ, ਗਾਂ ਤੇ ਹੈ ਪਹਿਲਣੀ ਆ।
ਠੀਕ ਆ, ਕਰੀ ਸ਼ੁਰੂ ਜੀ ਫਿਰ।
ਹਾਂਜੀ, ਕਰੋ ਸ਼ੁਰੂ।
ਆ ਜਾਓ ਇੱਥੇ ਹੀ। ਦੱਸੋ ਜੀ, ਇਹ ਕਿੰਨਵਾਂ ਸੂਆ ਜੀ ਇਹ?
ਇਹ ਤੀਜਾ ਸੂਆ ਜੇ ਆ ਜਿਹੜੀ,
ਹਾਂਜੀ, ਇਸ ਟਾਈਮ ਦੁੱਧ ਕਿੰਨਾ ਤਿਆਰ ਹੈ ਜੀ?
ਇਹ 22-23 ਕਿਲੋ ਦੁੱਧ ਜੇ ਥੱਲੇ।
ਇਸ ਟਾਈਮ 22-23 ਕਿਲੋ ਦੁੱਧ ਤਿਆਰ ਆ, ਵੱਡੀ ਵੈੜ ਹੈ ਨਾ ਜੀ।
ਹਾਂਜੀ, ਹਾਂ, ਤੇ ਇਹਦਾ ਮਗਰਲਾ ਥਣ ਨਾ ਥੋੜਾ 1.5 ਲੀਟਰ ਘੱਟ ਆ ਦੂਜਿਆਂ ਨੂੰ। ਆੜਾ ਇੱਧਰਲਾ, ਆ ਇੱਧਰਲਾ, ਇਸ ਬੰਨੇ ਦਾ ਆ ਜਿਹੜਾ, ਹਾਂ, 1.5 ਲੀਟਰ ਥਣ ਘੱਟ ਆ।
ਕਿਹੜਾ ਜੀ? ਅੱਛਾ ਆਹ ਵਾਲਾ, ਠੀਕ ਆ, ਠੀਕ ਆ, ਉਹ ਘੱਟ ਆ।
ਹਾਂ ਜੀ,
ਤੇ ਖੋਲੋ ਜੀ ਫਿਰ, ਵੱਛਾ ਆ ਗਿਆ ਜੀ।
ਮਗਰ ਵੱਛੀ ਆ ਜੀ ਆ, ਛਿਆਂ ਲੈਣਾ ਦੀ ਸੂਈ ਹੈ।
ਅੱਛਾ ਆਹ ਵੱਛੀ ਆ ਗਈ ਜੀ, ਬਸ ਠੀਕ ਆ। ਤੇ ਲਓ ਜੀ ਚੈੱਕ ਕਰ ਲਓ, ਆਹ ਦੇਖੋ ਕਰਾਂ ਜੀ, ਦੇਖੋ।
ਹਾਂ, ਛਿਆਂ ਲੈਣਾ ਦੀ। ਹਾਂ,
ਤੇ ਹਜੇ ਚਲੋ ਦੁੱਧ ਹੋਰ ਵਾਹ ਸਕਦੀ ਆ।
ਠੀਕ ਆ, ਇਹ ਤੂੜੀ ਤੇ ਆ 22-23 ਕਿਲੋ ਛਿਆਂ ਨਾਲ ਸੂਈ ਤੇ।
ਤੇ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ, ਚੁਆਈਆਂ ਵਧੀਆ ਹਨਾ ਜੀ।
ਹਾਂ ਹਾਂਜੀ, ਚਵਾਈ ਬਿਲਕੁਲ ਇੱਕ ਨੰਬਰ ਹੈ ਜੀ।
ਚਲੋ ਚਲੋ ਠੀਕ ਆ ਬਾਈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਆ।
ਭੈਣ ਭਰਾ ਨੂੰ ਸੱਚਾਈ ਦੱਸਾਂਗੇ ਜਿਹੜੀ ਹੋਊਗੀ ਆਪਾਂ। ਹਾਂ,
ਚਲੋ ਹਾਂਜੀ, ਬੋਲੋ ਜੀ। ਜੈ ਜੀ।
ਇਹਦੇ ਸੰਦੀਪ ਸਿੰਘ ਆਪ ਤੇ ਖਰੀਦੀ 85,000 ਦੀ, ਪਰ ਹੁਣ 70,000 ਮੁੱਲ ਕਰਦਾ।
ਠੀਕ ਹੈ, ਕਿੰਨੇ ਦੇ ਦੋਗੇ? ਇੱਕ ਕਿੰਨੇ?
70 ਚ ਛੋਟ ਕਰ ਦਿਆਂਗੇ, ਹੋਰ ਹਜ਼ਾਰ ਛੱਡ ਦਿਆਂਗੇ, ਦੇ ਦਾਂਗੇ 72,000 ਕਰ ਦਾਂਗੇ ਹੋਰ ਮਾਣ।
69,000 ਦੇ ਕਰ ਦੋਗੇ ਮੁੱਕ ਹੋਰ ਮਾਨਤਾਨ?
ਹਾਂ ਹਾਂਜੀ,
ਚਲੋ ਕਰ ਦਿਓ ਜੀ। ਤੇ ਆਹ ਜੀ?
ਇਹਦਾ ਜੀ ਮੁੱਲ 60 ਕਰਾ ਲਓ, 58,000 ਦੀ ਵੱਛੀ ਦੇ ਦੇਣੀ ਆਪਾਂ।
ਹਾਂਜੀ, ਅੱਛਾ 58,000 ਦੀ, ਠੀਕ ਆ।
ਹਾਂ, ਤੇ ਇਹ ਪਹਿਲਣੀ ਆ ਵੱਛੀ ਸੂਈ ਤਾਜੀ ਰਾਤ ਦੀ।
ਪਹਿਲਾ ਸੂਆ ਹੀ ਆ।
ਹਾਂ, ਤੇ 2 ਕਿਲੋ ਹੌਲੀ ਕੀਤੀ ਆ, ਮਗਰ ਇਹਦੇ ਵੱਛੀ ਆ।
ਵੱਛੀ ਮਗਰ ਦੇ, ਇਹਦੇ ਮਗਰ ਵੱਛੀ ਆ।
ਹਾਂਜੀ,
ਤੇ ਬਾਈ ਜੀ ਫਿਰ ਆਈਡੀਆ ਤੁਹਾਡਾ ਸਾਨੂੰ ਦੁੱਧ ਕਿੰਨਾ ਕਰ ਜੂਗੀ ਜੀ ਇਹ?
ਇਹ ਦੁੱਧ 15-16 ਕਿਲੋ ਚਵਾ ਦੂਗੀ।
15-16 ਕਿਲੋ।
ਹਾਂਜੀ,
ਤੇ ਖੋਲੋ ਬਾਈ ਜੀ ਇਹਨੂੰ ਵੀ। ਲੋ ਜੀ, ਹੈ ਪਹਿਲਾ ਸੂਆ ਜੀ, ਥੋੜਾ ਪੱਕ ਕੇ ਬਣੀ ਬੈੜ ਤੇ ਬਿਲਕੁਲ ਤਾਜ਼ੀ ਬੈੜ, ਜ਼ਹਿਰ ਜੁਰ ਆਇਆ ਓਕੇ ਜੀ।
ਹਾਂ ਬਿਲਕੁਲ ਤਾਜੀ। ਹਾਂ ਬਿਲਕੁਲ, ਜੇਦਰ ਪਾਤੀ ਓਕੇ, ਹੱਥ ਹੋ ਗਈ ਵੀਡੀਓ ਹੈਗੀ ਆ।
ਬਸ ਠੀਕ ਹੈ ਜੀ, ਠੀਕ ਹੈ। ਲਓ ਜੀ ਆਹ ਕਰੋ ਚੈੱਕ ਮੇਰੇ ਵੀ।
ਬੱਚੇ ਦਾ ਬਹੁਤ ਕਰਦੀ ਤੀ ਉਸ ਲਈ ਬੈਗ ਦੀ ਵੇਖ ਕੇ।
ਹਾਂ ਬਿਲਕੁਲ, ਬਹਿ ਗਏ, ਠਾ ਲਓ ਠਾ ਲਓ, ਕੋਈ ਨਹੀਂ, ਰੋਕ ਲੈਂਦੇ ਆਪਾਂ ਜੀ।
ਹਾਂ, ਮੈਂ ਬਿਲਕੁਲ ਓਕੇ ਚਵਾਈ ਜੀ।
ਵਧੀਆ ਬਾਈ ਜੀ, ਆ ਜਾਓ ਆ ਜਾਓ,
ਐ ਮੁੜ ਦੇਖੋ, ਬੱਚੇ ਦਾ ਬਹੁਤ ਜ਼ਿਆਦਾ ਕਰਦੀ ਹੈ, ਬੱਚੇ ਲਾਗੋਂ ਪਿਛਾਂਹ ਹਟਦੀ ਨਹੀਂ ਹੈ।
ਬਸ ਠੀਕ ਹੈ। ਹਾਂ ਬੱਚੇ ਫਿਰ ਤਾਜ਼ੀ ਤਾਜ਼ੀ ਆਣਾ ਬਿਲਕੁਲ।
ਹਾਂ, ਇੱਕ ਤਾਜੀ ਹੈ।
ਬਿਲਕੁਲ। ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹਦਾ ਮੁੱਲ ਤਾਂ 60,000 ਮੰਗਦੇ ਆ, ਪਰ 58,000 ਦੀ ਗਾਂ ਦੇ ਦੇਣੀ।
58,000 ਦੀ।
ਹਾਂ, ਉਹ 'ਚੋਂ ਵੀ ਹਜ਼ਾਰ ਛੱਡ ਦਾਂ, 57 ਦੀ ਦੇ ਦਾਂਗੇ।
ਚਲੋ 55 ਜਾਣ ਦਿਓ, ਜਾਣ ਦਿਓ 55, ਠੀਕ ਹੈ ਜੀ।
ਹਾਂ ਚਲੋ 55 ਦੀ ਆਉਣ ਦਿਓ। ਹਾਂ, ਜੋ ਸੰਦੀਪ ਸਿੰਘ ਤੂੰ ਕਹਿ ਤਾ ਹੋ ਗਿਆ।
ਚਲੋ ਜਾਣ ਦਿਓ, ਜਾਣ ਦਿਓ।
ਹਾਂ,
ਤੇ ਆਹ ਜੀ?
ਇਹਦਾ ਮੁੱਲ 66,000 ਕਰਦੇ ਆ, 65,000 ਦੀ ਵੱਛੀ ਦੇ ਦੇਣੀ ਆ।
ਅੱਛਾ, 65,000 ਦੀ।
ਹਾਂ, ਇਹ ਹੋ ਗਈ ਆ ਤੀਜੇ ਦਿਨ ਦੀ ਸੂਈ, ਚੌਥੇ ਦੀ, ਤੇ 13 ਕਿਲੋ ਦੁੱਧ ਆ।
ਠੀਕ ਆ, ਖੋਲੋ ਜੀ ਇਹਨੂੰ ਵੀ।
ਹਾਂਜੀ
ਲੋ ਜੀ, 13 ਕਿਲੋ ਇਸ ਟਾਈਮ ਤਿਆਰ ਆ ਜੀ, ਤੇ ਹੈ ਪਹਿਲਾ ਸੂਆ ਹੀ ਆ?
ਹਾਂਜੀ। ਨਹੀਂ, ਇਹ ਦੂਜੇ, ਇਹ ਦੂਜਾ ਸੂਆ ਜੇ।
ਅੱਛਾ, ਦੂਜਾ ਸੂਆ। ਤੇ ਬੱਚਾ ਮਗਰ ਇਹਦੇ?
ਇਹਦੇ ਵੱਛਾ ਜੇ ਮਗਰ ਤੀਜੇ ਦਿਨ ਦਾ।
ਇਹਦੇ ਮਗਰ ਬੱਚਾ ਆ ਗਿਆ ਜੀ।
ਹਾਂਜੀ,
ਲਓ ਜੀ, ਕਰੋਸਟਾ ਵੈੜ ਆ ਗਈ, ਵੈੜ ਸੋਹਣੀ ਆ।
ਬਹੁਤ ਸੀਲਸ ਲੱਗ ਗਿਆ।
ਆਹ ਦੇਖਿਓ, ਰੰਗ ਰੁੰਗ ਬਹੁਤ ਸੋਹਣਾ ਵੈੜ ਦਾ।
ਜਦੋਂ ਹਰਿਆ ਪੈਣ ਲੱਗ ਪਿਆ 16-17 ਕਿਲੋ ਦੁੱਧ ਕਰ ਜੂਗੀ।
ਹਾਂਜੀ ਹਾਂ, ਬਿਲਕੁਲ ਠੀਕ ਠੀਕ।
ਅਜੇ 13 ਦੋ ਟਾਈਮ ਭੈਣ ਭਰਾ ਚੋ ਕੇ ਖੜੇ, ਵਿਖਾਵਾ ਥੋੜਾ ਘੱਟ ਰੱਖਦੀ ਵੱਛੀ, ਨਿੱਗਰ ਆ ਚਵਾਈ ਦੀ, ਸੀਲ ਸਲੱਗ ਬੜੀ ਆ।
ਹਾਂਜੀ ਹਾਂ, ਬਿਲਕੁਲ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦਾ ਬਾਈ ਜੀ ਦੇ ਦਿਆਂਗੇ ਆਪਾਂ 66,000 ਮੰਗਿਆ, 65,000 ਦੀ ਦੇ ਦੇਣੀ ਆ।
65,000 ਦੀ।
ਹਾਂਜੀ ਹਾਂ, ਹੋ ਜੂਗਾ 500 ਰੁਪਇਆ ਹੋਊ, ਜ਼ਿਆਦਾ ਨਹੀਂ।
ਹੋ ਜਾਊਗਾ ਮਾਨਤਨ ਕਿੰਨੇ? ਚਲੋ ਕਰ ਦੇ ਬਸ।
ਹਾਂ,
ਤੇ ਆਓ ਗੱਬਣਾ, ਉਹ ਕਿੰਨੇ ਟਾਈਮ ਲੈਂਦੀ ਹੈ ਜੀ?
ਉਹ ਗੱਬਣੇ, ਉਹ 10 ਦਿਨ ਲੈਂਦੀ ਜੇ ਵੱਛੀ।
10 ਦਿਨ ਲਾਊ ਘੱਟੋ ਘੱਟ।
ਹਾਂ, ਹੈਗੀ ਪਹਿਲਾਂ ਬੜੀ ਸਲਾਗੇ ਉਹ ਵੀ।
ਵੈੜ ਸੋਹਣੀ ਹੈ ਨਾ ਜੀ।
ਹਾਂ, ਬਹੁਤ ਥਣ ਥੁਣ ਬਹੁਤ ਚੰਗਾ ਲੱਗਾ।
ਤੇ ਬਾਈ ਜੀ ਖੋਲੋ ਇਹਨੂੰ ਵੀ, ਉਹ ਤੇ ਲੈ ਕੇ ਚਲੋ ਸ਼ਾਮੇ ਮਾੜਾ ਜਿਹਾ। ਲਓ ਜੀ, ਇਹ ਵੀ ਚੈੱਕ ਕਰੋ ਜੀ। ਪਹਿਲਾ ਸੂਆ ਜੀ?
ਇਹ ਪਹਿਲਾ ਸੂਆ।
ਪਹਿਲਾ ਸੂਆ ਵੈੜ ਆ।
ਹਾਂ,
ਇਹ ਵੀ ਕਰੋਸਟਾ ਵੈੜ ਆ ਗਈ, ਇਹ ਵੀ ਚੈੱਕ ਕਰੋ। ਆ ਜਾਓ ਜੀ, ਆ ਜਾਓ, ਆ ਜਾਓ ਕਰੋ।
ਬੜਾ ਡਿਜ਼ਾਈਨ ਜੂਨ ਆ ਵੱਛੀ ਫੈਸ਼ਨ ਆ।
ਹਾਂ ਨਹੀਂ, ਬਹੁਤ ਸੋਹਣੀ ਸੋਹਣੀ ਵੈੜ ਆ ਜੀ।
ਹਾਂ,
ਲੈ ਜਾਓ ਕਰੋ ਹਫਤਾ ਦਾ, ਹਫਤਾ ਲੈ ਜਾਓ।
ਹਫਤਾ ਪੂਰਾ ਲੈ ਜਾਣਾ ਜੀ। ਹਾਂ,
ਬੰਦ ਬੰਦ ਜੀ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦਾ 58,000 ਰੁਪਇਆ ਮੰਗਦੇ ਵੀ 57 ਦੀ ਦੇ ਦੇਣੀ ਆ।
ਇਹ ਵੀ 55 ਜਾਣ ਦਿਓ, ਜਾਣ ਦਿਓ, ਟਾਈਮ ਸਿਰ ਅਨਵੇੜੋ ਕੰਮ ਬਸ।
ਜਾਣਦੇ ਸੰਦੀਪ ਸਿੰਘ 55 ਦੀ ਜਾਣਦੇ। ਅੱਜ ਤੂੰ ਜਿਸ ਤਰ੍ਹਾਂ ਕਹੇਂਗਾ ਅੱਜ ਉਦਾਂ ਹੀ ਹੁੰਦੀ ਜਾਊਗੀ, ਛੋਟੇ ਛੋਟੇ ਮੁੱਲ ਉੱਡਦੀਆਂ ਵਾਲੀ।
ਚਲੋ ਬਸ ਠੀਕ ਹੈ, ਆਹੀ ਹੈ ਜੀ ਬਸ। ਤੇ ਦੇਖੋ ਜੀ, ਆਹੀ ਚਾਰ ਵੈੜਾਂ ਸੇਲ ਆ, ਬਾਕੀ ਬਹੁਤ ਸੋਹਣਾ ਰੇਟ ਕੀਤਾ ਤੇ ਬਾਈ ਨੇ ਵੀਡੀਓ ਪਹਿਲੀ ਆ, ਤੇ ਜਿਹੜਾ ਕੋਈ ਨੁਕਸ ਸੀ ਉਹ ਦੱਸਤਾ ਇਹਨਾਂ ਨੇ।
ਬਸ ਇਹੀ ਹੈ ਜੀ।
ਤੇ ਬਾਕੀ ਮੇਰਾ ਵੀ ਇੱਥੇ ਆਓ, ਆਦਾ ਪੂਰੀ ਤਸੱਲੀ ਨਾਲ ਚੈੱਕ ਕਰਕੇ ਲੈ ਕੇ ਜਾਓ, ਹਨਾ ਜੀ, ਤੁਹਾਡਾ ਹੱਕ ਬਣਦਾ।
ਹਾਂਜੀ, ਆਹ ਵੱਛੀ ਜਿਹੜੀ ਪਹਿਲਾਂ ਮਾੜੀ ਮੋਟਾ ਜਿਹਾ ਔਲ ਕਰਦੀ ਆ, ਆਂਦੀ ਕੱਖ ਨਹੀਂ, ਉਦਾਂ ਠੰਡੀ ਧੀਰੀ ਆ, ਕੋਈ ਗੱਲ ਨਹੀਂ ਹੈਗੀ ਇਹਨੂੰ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਐ ਕੋਈ ਭੈਣ ਆਉਣ ਨਾ ਬਣਾਵੇ ਭੈਣ ਭਰਾ ਕੋਈ, ਕੋਈ ਗੱਲ ਨਹੀਂ ਹੈਗੀ ਇਹਨੂੰ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਚਲੋ ਤੇ ਬੋਲੋ ਫਿਰ ਨੰਬਰ ਜੀ ਆਪਣਾ।
ਹਾਂ, 97790 66037।
ਹਾਂਜੀ ਠੀਕ ਆ।
ਹਾਂਜੀ, ਪਿੰਡ ਭੋਜੀਆਂ, ਜ਼ਿਲ੍ਹਾ ਤਰਨਤਾਰਨ।
ਪਿੰਡ ਤੁਹਾਡਾ ਭੋਜੀਆਂ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।
ਹਾਂ, ਇੱਕ ਨੰਬਰ ਆ ਆਪਣਾ ਕਰਾ ਦੇ।
ਹਾਂਜੀ ਹਾਂਜੀ, 73557 ਜੀ।
73557 10599, 10599।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।